ਪਾਰਟ 3, ਭਾਗ ਤੀਜਾ, ਸਰਜਰੀ ਤੋਂ ਪਹਿਲਾਂ ਅਤੇ ਬਾਅਦ ਵਿੱਚ ਖੁਰਾਕ ਸੰਬੰਧੀ ਦਿਸ਼ਾ ਨਿਰਦੇਸ਼। ਹੈਲੋ, Humber River Health ਵਿਖੇ ਬੈਰੀਐਟ੍ਰਿਕ ਸਰਜਰੀ ਪ੍ਰੋਗਰਾਮ ਦੇ ਮਰੀਜ਼ ਜਾਣਕਾਰੀ ਸੈਸ਼ਨ ਵਿੱਚ ਤੁਹਾਡਾ ਸਵਾਗਤ ਹੈ। ਮੈਨੂੰ ਬੈਰੀਐਟ੍ਰਿਕ ਸਰਜਰੀ ਪ੍ਰੋਗਰਾਮ ਭਾਗ ਤੀਜਾ, ਬੈਰੀਐਟ੍ਰਿਕ ਸਰਜਰੀ ਤੋਂ ਪਹਿਲਾਂ ਅਤੇ ਬਾਅਦ ਵਿੱਚ ਖੁਰਾਕ ਸੰਬੰਧੀ ਦਿਸ਼ਾ ਨਿਰਦੇਸ਼ਾਂ ਤੇ ਇਸ ਆਨਲਾਈਨ ਜਾਣਕਾਰੀ ਸੈਸ਼ਨ ਵਿੱਚੋਂ ਤੁਹਾਡੀ ਅਗਵਾਈ ਕਰਨ ਵਿੱਚ ਖੁਸ਼ੀ ਹੈ। ਇਸ ਮੋਡਿਊਲ ਵਿੱਚ ਤੁਸੀਂ ਸਰਜਰੀ ਦੀ ਤਿਆਰੀ ਲਈ ਜੀਵਨ ਸ਼ੈਲੀ ਵਿੱਚ ਤਬਦੀਲੀਆਂ ਕਰਨ ਅਤੇ ਸਰਜਰੀ ਤੋਂ ਬਾਅਦ ਖੁਰਾਕ ਸੰਬੰਧੀ ਸਿਫਾਰਸ਼ਾਂ ਬਾਰੇ ਜਾਣੋਗੇ। ਜੇਕਰ ਤੁਸੀਂ ਪਹਿਲਾਂ ਹੀ ਅਜਿਹਾ ਨਹੀਂ ਕੀਤਾ ਹੈ, ਤਾਂ ਕਿਰਪਾ ਕਰਕੇ HRH ਬੈਰੀਐਟ੍ਰਿਕ ਰਿਸੋਰਸ ਬੁੱਕ ਦੀ ਇੱਕ ਕਾਪੀ ਡਾਊਨਲੋਡ ਕਰੋ ਅਤੇ ਜਦੋਂ ਤੁਸੀਂ ਇਸ ਵੀਡੀਓ ਨੂੰ ਦੇਖਦੇ ਹੋ ਤਾਂ ਉਸ ਨੂੰ ਪੜ੍ਹੋ। ਤੁਸੀਂ YouTube ਤੇ ਸਾਡੇ ਆਨਲਾਈਨ ਵੀਡੀਓ ਸਾਧਨਾਂ ਨੂੰ ਦੇਖ ਸਕਦੇ ਹੋ। ਉਹ www.hrh.ca/programs/surgery/bariatric-surgery/ ਤੇ ਸਾਡੀ ਵੈਬਸਾਈਟ ਤੇ ਵੀ ਉਪਲਬਧ ਹਨ। ਕਿਰਪਾ ਕਰਕੇ ਆਪਣੀ ਅਪਾਇੰਟਮੈਂਟਾਂ ਤੋਂ ਪਹਿਲਾਂ ਸਮੀਖਿਆ ਕਰੋ ਅਤੇ ਅਪਾਇੰਟਮੈਂਟਾਂ ਦੇ ਦੌਰਾਨ ਕਿਤਾਬ ਉਪਲਬਧ ਰੱਖੋ। ਤੁਸੀਂ ਯੋਜਨਾ ਬਣਾਉਣ ਵਿੱਚ ਮਦਦ ਕਰਨ ਲਈ ਪੰਨਾ 30 ਤੋਂ 32 ਤੇ ਜੀਵਨ ਸ਼ੈਲੀ ਤਬਦੀਲੀ ਚੈੱਕਲਿਸਟ ਅਤੇ ਟੀਚਾ ਨਿਰਧਾਰਨ ਸਾਧਨ ਦੀ ਵਰਤੋਂ ਕਰ ਸਕਦੇ ਹੋ। ਬੈਰੀਐਟ੍ਰਿਕ ਸਰਜਰੀ ਕੋਈ ਡਾਈਟ ਨਹੀਂ ਹੈ। ਸਰਜਰੀ ਬਾਰੇ ਇੱਕ ਸੰਦ ਦੇ ਰੂਪ ਵਿੱਚ ਸੋਚੋ ਅਤੇ ਸਰਜਰੀ ਤੋਂ ਬਾਅਦ ਲੰਮੀ ਮਿਆਦ ਦੇ ਭਾਰ ਘਟਾਉਣ ਅਤੇ ਚੰਗੀ ਸਿਹਤ ਨੂੰ ਯਕੀਨੀ ਬਣਾਉਣ ਵਾਸਤੇ ਤੁਹਾਡੇ ਲਈ ਇਸ ਦੇ ਨਾਲ ਕੰਮ ਕਰਨਾ ਜ਼ਰੂਰੀ ਹੈ। ਇਸ ਦਾ ਮਤਲਬ ਹੈ ਕਿ ਤੁਹਾਡੇ ਲਈ ਜੀਵਨ ਭਰ ਸਿਹਤਮੰਦ ਖੁਰਾਕ ਅਤੇ ਕਸਰਤ ਦਾ ਰੂਟੀਨ ਬਣਾਈ ਰੱਖਣਾ ਜ਼ਰੂਰੀ ਹੈ। ਕੀ ਇਹ ਅਜਿਹੀ ਵਚਨਬੱਧਤਾ ਹੈ ਜੋ ਤੁਸੀਂ ਜੀਵਨ ਭਰ ਲਈ ਕਰ ਸਕਦੇ ਹੋ? ਕਿਰਪਾ ਕਰਕੇ ਬੈਰੀਐਟ੍ਰਿਕ ਰਿਸੋਰਸ ਬੁੱਕ ਦੇ ਪੰਨਾ 14 ਤੋਂ 32 ਨੂੰ ਵੇਖੋ ਅਤੇ ਜੀਵਨ ਸ਼ੈਲੀ ਵਿੱਚ ਤਬਦੀਲੀਆਂ ਬਾਰੇ ਵੇਰਵੇ ਪੜ੍ਹੋ ਜੋ ਤੁਸੀਂ ਸਰਜਰੀ ਲਈ ਤਿਆਰ ਕਰਨ ਲਈ ਕਰ ਸਕਦੇ ਹੋ। ਬੈਰੀਐਟ੍ਰਿਕ ਟੀਮ ਦੇ ਨਾਲ ਆਪਣੀ ਅਪਾਇੰਟਮੈਂਟਾਂ ਦੇ ਦੌਰਾਨ ਤੁਹਾਡੇ ਦੁਆਰਾ ਕੀਤੀਆਂ ਗਈਆਂ ਜੀਵਨ ਸ਼ੈਲੀ ਤਬਦੀਲੀਆਂ ਬਾਰੇ ਚਰਚਾ ਕਰਨ ਲਈ ਤਿਆਰ ਰਹੋ। ਸਰਜਰੀ ਤੋਂ ਪਹਿਲਾਂ ਤੁਹਾਡਾ ਸਰਜਨ ਤੁਹਾਨੂੰ ਮੀਲ ਰਿਪਲੇਸਮੈਂਟ ਸ਼ੇਕਾਂ ਲਈ ਪ੍ਰਿਸਕ੍ਰਿਪਸ਼ਨ ਦੇਵੇਗਾ। ਤੁਸੀਂ ਆਪਣੀ ਸਰਜਰੀ ਤੋਂ 2 ਤੋਂ 4 ਹਫ਼ਤੇ ਪਹਿਲਾਂ ਇਹਨਾਂ ਨੂੰ ਪੀਣਾ ਸ਼ੁਰੂ ਕਰਨਾ ਹੈ। ਕਿਰਪਾ ਕਰਕੇ ਨੋਟ ਕਰੋ ਕਿ ਤਜਵੀਜ਼ ਕੀਤਾ meal replacement shake protein shake ਵਰਗਾ ਨਹੀਂ ਹੈ। ਸਰਜਰੀ ਤੋਂ ਬਾਅਦ ਪ੍ਰੋਟੀਨ ਸ਼ੇਕ ਦੀ ਚੋਣ ਕਰਨ ਦੇ ਮਾਪਦੰਡ ਦੀ ਸਮੀਖਿਆ ਅਗਲੀ ਆਗਾਮੀ ਸਲਾਈਡਾਂ ਵਿੱਚ ਕੀਤੀ ਜਾਵੇਗੀ। ਨਿਰਧਾਰਿਤ ਮੀਲ ਰਿਪਲੇਸਮੈਂਟ ਸ਼ੇਕਾਂ ਤੇ ਹੋਣ ਦੇ ਸਮੇਂ ਤੁਸੀਂ 2 ਕੱਪ ਗੈਰ ਸਟਾਰਚੀ ਸਬਜ਼ੀਆਂ ਜਿਵੇਂ ਕਿ ਸਲਾਦ, ਗ੍ਰੀਨ ਪੈਪਰਸ, ਸੈਲਰੀ, ਖੀਰਾ ਅਤੇ ਬ੍ਰੋਕਲੀ ਨੂੰ ਛੱਡ ਕੇ ਕਿਸੇ ਹੋਰ ਭੋਜਨ ਜਾਂ ਪੀਣ ਵਾਲੇ ਪਦਾਰਥ ਦਾ ਸੇਵਨ ਨਹੀਂ ਕਰਨਾ ਹੈ। ਜੇਕਰ ਤੁਸੀਂ ਚਾਹੋ ਤਾਂ ਸਬਜ਼ੀਆਂ ਦੇ ਸੁਆਦ ਲਈ ਸਿਰਕੇ ਜਾਂ ਨਿੰਬੂ ਦੇ ਰਸ ਦੀ ਵਰਤੋਂ ਕਰ ਸਕਦੇ ਹੋ।
ਤੁਸੀਂ ਪ੍ਰਤੀ ਦਿਨ 1.5 ਤੋਂ 2 ਲੀਟਰ ਪਾਣੀ ਪੀਣਾ ਹੈ ਅਤੇ ਕੈਲੋਰੀ ਮੁਫਤ ਸਾਫ਼ ਤਰਲ ਪਦਾਰਥ ਜਿਵੇਂ ਕਿ ਡੀਕੈਫੀਨੇਟਿਡ ਚਾਹ ਅਤੇ ਕੌਫੀ, ਬਰੋਥ ਅਤੇ ਸ਼ੂਗਰ ਮੁਕਤ ਡਰਿੰਕਸ ਦੀ ਵੀ ਇਜਾਜ਼ਤ ਹੈ। ਤਜਵੀਜ਼ ਕੀਤੇ ਮੀਲ ਰਿਪਲੇਸਮੈਂਟ ਸ਼ੇਕਾਂ 'ਤੇ ਹੋਣ ਦੌਰਾਨ ਚੀਨੀ ਨਾਲ ਮਿੱਠੇ ਕੀਤੇ ਗਏ ਪੀਣ ਵਾਲੇ ਪਦਾਰਥਾਂ, ਦੁੱਧ ਅਤੇ ਦੁੱਧ ਦੇ ਉਤਪਾਦਾਂ, ਕੈਫੀਨ ਵਾਲੇ ਪੀਣ ਵਾਲੇ ਪਦਾਰਥਾਂ, ਕਾਰਬੋਨੇਟਿਡ ਪੀਣ ਵਾਲੇ ਪਦਾਰਥਾਂ ਅਤੇ ਸ਼ਰਾਬ ਨੂੰ ਵਰਤਣ ਦੀ ਇਜਾਜ਼ਤ ਨਹੀਂ ਹੈ। ਇਹ ਤਜਵੀਜ਼ ਕੀਤੇ ਮੀਲ ਰਿਪਲੇਸਮੈਂਟ ਸ਼ੇਕਾਂ 'ਤੇ ਹੋਣ ਦੌਰਾਨ ਕੁਝ ਸੰਭਾਵੀ ਮਾੜੇ ਪ੍ਰਭਾਵ ਹਨ। ਤਜਵੀਜ਼ਸ਼ੁਦਾ ਮੀਲ ਰਿਪਲੇਸਮੈਂਟ ਸ਼ੇਕ ਘੱਟ ਕਾਰਬੋਹਾਈਡਰੇਟ, ਘੱਟ ਚਰਬੀ ਅਤੇ ਉੱਚ ਪ੍ਰੋਟੀਨ ਵਾਲਾ ਸ਼ੇਕ ਹੈ ਜੋ ਤੁਹਾਡੇ ਸਰੀਰ ਦੇ ਹਲਕੇ ਕੀਟੋਸਿਸ ਵਿੱਚ ਜਾਣ ਦਾ ਕਾਰਨ ਬਣਦਾ ਹੈ। ਪ੍ਰਤੀ ਦਿਨ ਸਿਰਫ 4 ਨਿਰਧਾਰਿਤ ਮੀਲ ਰਿਪਲੇਸਮੈਂਟ ਸ਼ੇਕਾਂ ਦਾ ਸੇਵਨ ਕਰੋ। ਨਿਯਮਤ ਭੋਜਨ ਦੇ ਸਮਿਆਂ ਅਤੇ ਇੱਕ ਸਨੈਕ ਸਮੇਂ 'ਤੇ ਨਿਰਧਾਰਿਤ ਮੀਲ ਰਿਪਲੇਸਮੈਂਟ ਦਾ ਸੇਵਨ ਕਰੋ। ਜਦੋਂ ਉਹ ਖਾਂਦੇ ਹਨ ਤਾਂ ਦੂਜਿਆਂ ਨਾਲ ਬੈਠਣ ਤੋਂ ਪਰਹੇਜ਼ ਕਰੋ। 3 ਤੋਂ 4 ਦਿਨਾਂ ਬਾਅਦ ਕੀਟੋਸਿਸ ਦੀ ਸਥਿਤੀ ਕਰਕੇ ਤੁਹਾਨੂੰ ਘੱਟ ਭੁੱਖ ਮਹਿਸੂਸ ਹੋਵੇਗੀ ਅਤੇ ਤੁਸੀਂ ਭੁੱਖ ਦਾ ਪ੍ਰਬੰਧਨ ਕਰਨ ਵਿੱਚ ਬਿਹਤਰ ਮਹਿਸੂਸ ਕਰੋਗੇ। ਆਪਣੀ 1.5 ਤੋਂ 2 ਲੀਟਰ ਪ੍ਰਤੀ ਦਿਨ ਤਰਲ ਪਦਾਰਥ ਦੇ ਸੇਵਨ ਦੀ ਮਾਤਰਾ ਨੂੰ ਬਰਕਰਾਰ ਰੱਖਣਾ ਅਤੇ ਸਿਰਦਰਦ, ਦਸਤ ਅਤੇ ਕਬਜ਼ ਨੂੰ ਘੱਟ ਕਰਨ ਲਈ ਸਿਰਫ ਸਿਫਾਰਸ਼ ਕੀਤੀਆਂ ਗੈਰ ਸਟਾਰਚੀ ਸਬਜ਼ੀਆਂ ਹੀ ਖਾਣਾ ਵੀ ਮਹੱਤਵਪੂਰਨ ਹੈ। ਸਿਰਦਰਦ ਦੇ ਮਾਮਲੇ ਵਿੱਚ ਦਰਦ ਤੋਂ ਰਾਹਤ ਦੇਣ ਵਾਲੀਆਂ ਦਵਾਈਆਂ ਬਾਰੇ ਆਪਣੇ ਫਾਰਮਾਸਿਸਟ ਨਾਲ ਗੱਲ ਕਰੋ। ਦਸਤ ਦੀ ਸਥਿਤੀ ਵਿੱਚ ਸ਼ੂਗਰ ਮੁਕਤ ਫਾਈਬਰ ਸਪਲੀਮੈਂਟਾਂ ਕੈਪਸੂਲਾਂ ਦੀਆਂ 1 ਤੋਂ 2 ਸਰਵਿੰਗਾਂ ਲਓ। ਜੇਕਰ ਕਬਜ਼ ਦੀ ਸਮੱਸਿਆ ਹੈ ਤਾਂ ਗੈਰ ਸਟਾਰਚੀ ਸਬਜ਼ੀਆਂ ਦੇ ਇਜਾਜ਼ਤ ਦਿੱਤੇ ਗਏ 2 ਕੱਪ ਖਾਓ। ਜੇਕਰ ਤੁਸੀਂ ਡਾਇਬੀਟੀਜ਼ ਦੀ ਦਵਾਈ ਲੈ ਰਹੇ ਹੋ ਅਤੇ ਤੁਹਾਡੀ ਬਲੱਡ ਸ਼ੂਗਰ ਘੱਟ ਹੈ ਤਾਂ ਡਾਇਬੀਟੀਜ਼ ਦੀਆਂ ਦਵਾਈਆਂ ਨੂੰ ਅਨੁਕੂਲ ਕਰਨ ਬਾਰੇ ਆਪਣੇ ਡਾਕਟਰ ਨਾਲ ਗੱਲ ਕਰੋ। ਕਿਰਪਾ ਕਰਕੇ ਤਜਵੀਜ਼ ਕੀਤੇ ਮੀਲ ਰਿਪਲੇਸਮੈਂਟ ਸ਼ੇਕਾਂ ਦੇ ਸਵਾਦ ਲਈ ਸੁਝਾਵਾਂ ਵਾਸਤੇ HRH ਬੈਰੀਐਟ੍ਰਿਕ ਸਰਜਰੀ ਰਿਸੋਰਸ ਬੁੱਕ ਦਾ ਪੰਨਾ 35 ਵੇਖੋ। ਹੋਰ ਰੈਸਪੀਆਂ। ਤੁਸੀਂ ਤਜਵੀਜ਼ ਕੀਤੇ ਮੀਲ ਰਿਪਲੇਸਮੈਂਟ ਸ਼ੇਕ ਦੀ ਵਰਤੋਂ ਦੇ ਦੌਰਾਨ ਇਹਨਾਂ ਮਾੜੇ ਪ੍ਰਭਾਵਾਂ ਨੂੰ ਕਿਵੇਂ ਘੱਟ ਕਰ ਸਕਦੇ ਹੋ ਬਾਰੇ ਜਾਣਨ ਲਈ ਹੁਣੇ ਵੀਡੀਓ ਨੂੰ ਰੋਕਣ ਲਈ ਬੇਝਿਜਕ ਮਹਿਸੂਸ ਕਰੋ ਜਾਂ ਰਿਸੋਰਸ ਬੁੱਕ ਦੇ ਪੰਨਾ 36 ਦੀ ਸਮੀਖਿਆ ਕਰੋ। ਅਸੀਂ ਕੁਝ ਤਬਦੀਲੀਆਂ ਨੂੰ ਕਵਰ ਕੀਤਾ ਹੈ ਜੋ ਤੁਸੀਂ ਸਰਜਰੀ ਦੀ ਤਿਆਰੀ ਕਰਨ ਲਈ ਲਾਗੂ ਕਰ ਸਕਦੇ ਹੋ। ਆਓ ਹੁਣ ਸਰਜਰੀ ਤੋਂ ਬਾਅਦ ਖੁਰਾਕ ਸੰਬੰਧੀ ਦਿਸ਼ਾ ਨਿਰਦੇਸ਼ਾਂ ਦੀ ਸਮੀਖਿਆ ਕਰੀਏ। ਗੈਸਟ੍ਰਿਕ ਬਾਈਪਾਸ ਸਰਜਰੀ ਜਾਂ ਗੈਸਟ੍ਰਿਕ ਸਲੀਵ ਤੋਂ ਬਾਅਦ ਪਹਿਲੇ ਮਹੀਨੇ ਦੌਰਾਨ ਤੁਸੀਂ ਹੌਲੀ-ਹੌਲੀ ਤਰਲ ਖੁਰਾਕ ਤੋਂ ਨਰਮ ਖੁਰਾਕ ਤੱਕ 5 ਖੁਰਾਕ ਪੜਾਵਾਂ ਵਿੱਚੋਂ ਲੰਘੋਗੇ।
ਅੱਗੇ ਵਧਣ ਲਈ ਪਾਲਣਾ ਕਰਨਾ ਮਹੱਤਵਪੂਰਨ ਹੈ, ਕਿਉਂਕਿ ਇਹ ਤੁਹਾਡੇ ਪੇਟ ਨੂੰ ਠੀਕ ਕਰਨ ਅਤੇ ਉਲਟੀਆਂ, ਮਤਲੀ ਤੇ ਕੁਪੋਸ਼ਣ ਵਰਗੀਆਂ ਜਟਿਲਤਾਵਾਂ ਦੇ ਜੋਖਮਾਂ ਨੂੰ ਘਟਾਉਣ ਦਿੰਦਾ ਹੈ। ਇਹ ਕਦਮ ਭੋਜਨਾਂ ਪ੍ਰਤੀ ਬਿਹਤਰ ਸਹਿਣਸ਼ੀਲਤਾ ਵਿਕਸਤ ਕਰਨ ਵਿੱਚ ਤੁਹਾਡੀ ਮਦਦ ਕਰਦੇ ਹਨ ਅਤੇ ਨਵੇਂ ਪੇਟ ਦੀ ਵਰਤੋਂ ਕਿਵੇਂ ਕਰਨੀ ਹੈ ਸਿੱਖਣ ਵਿੱਚ ਵੀ ਤੁਹਾਡੀ ਮਦਦ ਕਰਦੇ ਹਨ। ਸ਼ੁਰੂ ਵਿੱਚ ਤੁਹਾਡਾ ਨਵਾਂ ਪੇਟ ਇੱਕ ਅੰਡੇ ਦੀ ਸਾਈਜ਼ ਦਾ ਹੁੰਦਾ ਹੈ ਅਤੇ ਉਸ ਵਿੱਚ ਲਗਭਗ 4 ਵੱਡੇ ਚਮਚਾਂ ਜਾਂ 1/4 ਕੱਪ ਭੋਜਨ ਤਰਲ ਰੱਖ ਸਕਦਾ ਹੈ। ਤੁਸੀਂ ਸਾਰੇ ਦਿਨ ਦੇ ਦੌਰਾਨ ਤਰਲ ਪਦਾਰਥ ਪੀ ਕੇ ਸ਼ੁਰੂਆਤ ਕਰੋਗੇ ਅਤੇ ਵੀਕ 4 ਤੱਕ ਤੁਸੀਂ ਇੱਕ ਨਰਮ ਠੋਸ ਖੁਰਾਕ ਸ਼ੁਰੂ ਕਰਨ ਦੇ ਯੋਗ ਹੋਵੋਗੇ। ਸਰਜਰੀ ਤੋਂ ਬਾਅਦ 5 ਖੁਰਾਕ ਪੜਾਵਾਂ ਦੇ ਸਾਡੇ ਆਨਲਾਈਨ ਵੀਡੀਓ ਨੂੰ ਦੇਖਣਾ ਯਕੀਨੀ ਬਣਾਓ। ਇਹ 5 ਖੁਰਾਕ ਪੜਾਅ ਹਨ ਜਿਨ੍ਹਾਂ ਦੀ ਤੁਹਾਨੂੰ ਬੈਰੀਐਟ੍ਰਿਕ ਸਰਜਰੀ ਤੋਂ ਬਾਅਦ ਪਹਿਲੇ ਮਹੀਨੇ ਲਈ ਪਾਲਣਾ ਕਰਨ ਦੀ ਲੋੜ ਹੈ। 1 ਤੋਂ 2 ਦਿਨਾਂ ਲਈ ਹਸਪਤਾਲ ਵਿੱਚ ਰਹਿੰਦੇ ਹੋਏ ਮਰੀਜ਼ ਸਾਫ਼ ਤਰਲ ਪਦਾਰਥਾਂ 'ਤੇ ਹੁੰਦੇ ਹਨ। ਡਿਸਚਾਰਜ ਹੋਣ 'ਤੇ ਮਰੀਜ਼ਾਂ ਨੇ 2 ਹਫ਼ਤਿਆਂ ਲਈ ਪੂਰੀ ਤਰਲ ਅਵਸਥਾ ਸ਼ੁਰੂ ਕਰਨੀ ਹੁੰਦੀ ਹੈ। ਤੀਜੇ ਹਫ਼ਤੇ ਤੱਕ ਮਰੀਜ਼ ਪਿਊਰੀ ਕੀਤੇ ਪਿਊਰੀਡ ਭੋਜਨ ਦੇ ਪੜਾਅ ਤੱਕ ਵਧਣਗੇ। ਚੌਥੇ ਹਫ਼ਤੇ ਵਿੱਚ ਮਰੀਜ਼ ਆਪਣੀ ਖੁਰਾਕ ਨੂੰ ਨਰਮ ਪੀਸੀ ਖੁਰਾਕ ਦੇ ਪੜਾਅ ਤੱਕ ਅੱਗੇ ਵਧਾਉਣਾ ਜਾਰੀ ਰੱਖਣਗੇ। ਪਹਿਲੇ 4 ਪੜਾਵਾਂ ਦੇ ਪੂਰਾ ਹੋਣ 'ਤੇ ਮਰੀਜ਼ ਜੀਵਨ ਭਰ ਨਰਮ ਠੋਸ ਭੋਜਨ ਖਾਂਦੇ ਰਹਿਣਗੇ। ਇਹ ਸਿਫਾਰਿਸ਼ ਕੀਤੀ ਜਾਂਦੀ ਹੈ ਕਿ ਤੁਸੀਂ ਇਹਨਾਂ ਪੜਾਵਾਂ ਵਿੱਚੋਂ ਅੱਗੇ ਵਧਣ ਵਿੱਚ ਤੁਹਾਡੀ ਮਦਦ ਕਰਨ ਲਈ ਮਾਪਣ ਵਾਲੇ ਕੱਪ, ਚਮਚ, ਭੋਜਨ ਸਕੇਲ, ਛੋਟੀਆਂ ਪਲੇਟਾਂ ਅਤੇ ਕਟੋਰੇ, ਬੇਬੀ ਕਟਲਰੀ ਅਤੇ ਪਾਣੀ ਦੀ ਬੋਤਲ ਖਰੀਦੋ। ਤੁਸੀਂ ਰਿਸੋਰਸ ਬੁੱਕ ਦੇ ਪੰਨਾ 37 ਤੋਂ 51 ਦੇ ਸੈਂਪਲ ਮੀਨੂ ਅਤੇ ਸਰਜਰੀ ਤੋਂ ਬਾਅਦ ਪਹਿਲੇ ਮਹੀਨੇ ਦੌਰਾਨ ਸ਼ਾਮਲ ਕਰਨ ਅਤੇ ਪਰਹੇਜ਼ ਕਰਨ ਲਈ ਭੋਜਨ ਦੀਆਂ ਕਿਸਮਾਂ ਬਾਰੇ ਵੇਰਵੇ ਵੀ ਪ੍ਰਾਪਤ ਕਰ ਸਕਦੇ ਹੋ। ਜਾਣਕਾਰੀ ਦੀ ਸਮੀਖਿਆ ਕਰਨਾ ਯਕੀਨੀ ਬਣਾਓ ਅਤੇ ਬੈਰੀਐਟ੍ਰਿਕ ਟੀਮ ਨਾਲ ਖੁਰਾਕ ਦੇ ਪੜਾਵਾਂ ਬਾਰੇ ਚਰਚਾ ਕਰਨ ਲਈ ਤਿਆਰ ਰਹੋ। ਬੈਰੀਐਟ੍ਰਿਕ ਸਰਜਰੀ ਤੋਂ ਬਾਅਦ ਤੁਹਾਡੀਆਂ ਪ੍ਰੋਟੀਨ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਨਾ ਬਹੁਤ ਮਹੱਤਵਪੂਰਨ ਹੈ। ਇਹ ਜ਼ਖ਼ਮ ਨੂੰ ਠੀਕ ਕਰਨ, ਘੱਟ ਚਰਬੀ ਵਾਲੀਆਂ ਮਾਸਪੇਸ਼ੀਆਂ ਦੇ ਪੁੰਜ ਨੂੰ ਬਣਾਈ ਰੱਖਣਾ, ਸਰੀਰ ਦੀ ਚਰਬੀ ਨੂੰ ਘਟਾਉਣਾ, ਲਾਲਸਾਵਾਂ ਨੂੰ ਕਾਬੂ ਵਿੱਚ ਰੱਖਣ, ਵਾਲਾਂ ਦੇ ਝੜਨ ਨੂੰ ਸੀਮਿਤ ਕਰਨ ਵਿੱਚ ਮਦਦ ਕਰਦਾ ਹੈ ਅਤੇ ਥਕਾਵਟ ਤੋਂ ਬਚਣ ਵਿੱਚ ਮਦਦ ਕਰਦਾ ਹੈ। ਤੁਹਾਨੂੰ ਪ੍ਰਤੀ ਦਿਨ 70 ਤੋਂ 100 ਗ੍ਰਾਮ ਪ੍ਰੋਟੀਨ ਖਾਣ ਦੀ ਲੋੜ ਹੁੰਦੀ ਹੈ। ਹੋਰ ਵੇਰਵਿਆਂ ਲਈ ਕਿਰਪਾ ਕਰਕੇ ਪ੍ਰੋਟੀਨ ਬਾਰੇ ਸਾਡਾ ਆਨਲਾਈਨ ਵੀਡੀਓ ਦੇਖੋ। ਵਧੇਰੇ ਜਾਣਕਾਰੀ ਲਈ ਤੁਸੀਂ ਰਿਸੋਰਸ ਬੁੱਕ ਪੰਨਾ 55 ਤੋਂ 54 ਦੀ ਵੇਖ ਸਕਦੇ ਹੋ।
ਤੁਸੀਂ ਆਪਣੀਆਂ ਪ੍ਰੋਟੀਨ ਦੀਆਂ ਲੋੜਾਂ ਨੂੰ ਕੁਝ ਤਰੀਕਿਆਂ ਨਾਲ ਪੂਰਾ ਕਰ ਸਕਦੇ ਹੋ। ਯਕੀਨੀ ਬਣਾਓ ਕਿ ਤੁਹਾਡੇ ਹਰੇਕ ਭੋਜਨ ਅਤੇ ਸਨੈਕ ਵਿੱਚ ਪ੍ਰੋਟੀਨ ਭਰਪੂਰ ਭੋਜਨ ਸ਼ਾਮਿਲ ਹੈ। ਤੁਸੀਂ ਪ੍ਰੋਟੀਨ ਵਾਲੇ ਭੋਜਨਾਂ ਦੀ ਸੂਚੀ ਲਈ ਰਿਸੋਰਸ ਬੁੱਕ ਦਾ ਪੰਨਾ 84 ਦੇਖ ਸਕਦੇ ਹੋ। ਸਰਜਰੀ ਤੋਂ ਬਾਅਦ ਪਹਿਲੇ 3 ਮਹੀਨਿਆਂ ਲਈ ਤੁਹਾਨੂੰ ਰੋਜ਼ਾਨਾ 1 ਤੋਂ 2 ਪ੍ਰੋਟੀਨ ਸ਼ੇਕ ਪੀਣ ਦੀ ਲੋੜ ਹੋਵੇਗੀ। ਇਹ ਸੁਨਿਸ਼ਚਿਤ ਕਰੋ ਕਿ ਪ੍ਰੋਟੀਨ ਸ਼ੇਕ ਦੀ ਮੁੱਖ ਸਮੱਗਰੀ 100% ਵੇ ਪ੍ਰੋਟੀਨ ਆਈਸੋਲੇਟ ਹੈ, ਕਿਉਂਕਿ ਪ੍ਰੋਟੀਨ ਦਾ ਇਹ ਰੂਪ ਸਰੀਰ ਦੁਆਰਾ ਸਭ ਤੋਂ ਵਧੀਆ ਜਜ਼ਬ ਕੀਤਾ ਜਾਂਦਾ ਹੈ। ਜੇਕਰ ਤੁਸੀਂ ਦੁੱਧ ਆਧਾਰਿਤ ਉਤਪਾਦਾਂ ਨੂੰ ਬਰਦਾਸ਼ਤ ਨਹੀਂ ਕਰ ਸਕਦੇ, ਤਾਂ ਸੋਇਆ ਪ੍ਰੋਟੀਨ ਆਈਸੋਲੇਟ ਇੱਕ ਹੋਰ ਵਧੀਆ ਵਿਕਲਪ ਹੈ। ਇਹ ਵੀ ਯਕੀਨੀ ਬਣਾਓ ਕਿ ਪ੍ਰੋਟੀਨ ਸ਼ੇਕ ਪ੍ਰਤੀ ਸਰਵਿੰਗ 20 ਤੋਂ 40 ਗ੍ਰਾਮ ਪ੍ਰੋਟੀਨ ਅਤੇ ਪ੍ਰਤੀ ਸਰਵਿੰਗ 5 ਗ੍ਰਾਮ ਤੋਂ ਘੱਟ ਕਾਰਬੋਹਾਈਡਰੇਟ ਪ੍ਰਦਾਨ ਕਰਦਾ ਹੈ। ਤੁਸੀਂ ਗਰਮ ਸੀਰੀਅਲ, ਬਰੋਥ, ਸੂਪ, ਸਟੂਜ਼, ਚਿੱਲਾ ਆਦਿ ਵਰਗੇ ਭੋਜਨਾਂ ਵਿੱਚ ਸੁਆਦ ਵਾਲੇ ਜਾਂ ਬਿਨਾਂ ਸੁਆਦ ਵਾਲੇ ਪ੍ਰੋਟੀਨ ਪਾਊਡਰ ਨੂੰ ਮਿਲਾਉਣ ਦੀ ਚੋਣ ਵੀ ਕਰ ਸਕਦੇ ਹੋ। ਬੈਰੀਐਟ੍ਰਿਕ ਸਰਜਰੀ ਤੋਂ ਬਾਅਦ ਪੋਸ਼ਣ ਸੰਬੰਧੀ ਕਮੀਆਂ ਨੂੰ ਰੋਕਣ ਵਾਸਤੇ ਤੁਹਾਡੇ ਲਈ ਜੀਵਨ ਭਰ ਵਿਟਾਮਿਨ ਅਤੇ ਖਣਿਜ ਪੂਰਕ ਲੈਣੇ ਜ਼ਰੂਰੀ ਹਨ। ਤੁਸੀਂ ਇਕੱਲੇ ਖੁਰਾਕ ਤੋਂ ਆਪਣੀਆਂ ਪੋਸ਼ਣ ਸੰਬੰਧੀ ਲੋੜਾਂ ਪੂਰੀਆਂ ਕਰਨ ਦੇ ਯੋਗ ਨਹੀਂ ਹੋਵੋਗੇ। ਹਰ ਰੋਜ਼ ਤੁਹਾਨੂੰ ਔਰਤਾਂ ਦੇ ਮਲਟੀਵਿਟਾਮਿਨ ਲੈਣ ਦੀ ਜ਼ਰੂਰਤ ਹੋਵੇਗੀ। ਹਰ ਰੋਜ਼ ਤੁਹਾਨੂੰ ਔਰਤਾਂ ਦੇ ਦੋ ਮਲਟੀਵਿਟਾਮਿਨ, 1200 ਤੋਂ 1500 ਮਿਲੀਗ੍ਰਾਮ ਕੈਲਸ਼ੀਅਮ ਸਿਟਰੇਟ, 500 milligram vitamin B12, 3000 IU vitamin D ਅਤੇ ਤੁਹਾਡੇ ਖੂਨ ਦੀ ਜਾਂਚ ਦੇ ਨਤੀਜਿਆਂ 'ਤੇ ਨਿਰਭਰ ਕਰਦੇ ਹੋਏ ਹੋਰ ਵਿਟਾਮਿਨ ਜਾਂ ਖਣਿਜ ਲੈਣ ਦੀ ਲੋੜ ਹੋਵੇਗੀ। ਸਰਜਰੀ ਤੋਂ ਬਾਅਦ ਪਹਿਲਾਂ 3 ਮਹੀਨਿਆਂ ਲਈ ਸਾਰੇ ਪੂਰਕਾਂ ਅਤੇ ਹੋਰ ਸਾਰੀਆਂ ਦਵਾਈਆਂ ਲਈ ਪੀਸੇ ਹੋਏ, ਤਰਲ ਜਾਂ ਚਬਾਉਣ ਯੋਗ ਫਾਰਮੈਟ ਵਿੱਚ ਹੋਣਾ ਜ਼ਰੂਰੀ ਹੈ। ਬੱਚਿਆਂ ਦੇ ਮਲਟੀਵਿਟਾਮਿਨ, ਪੁਰਸ਼ਾਂ ਦੇ ਮਲਟੀਵਿਟਾਮਿਨ ਜਾਂ ਐਕਸਟੈਂਡਡ ਰਿਲੀਜ਼ ਜਾਂ ਟਾਈਮ ਰਿਲੀਜ਼ ਪੂਰਕਾਂ ਜਾਂ ਦਵਾਈਆਂ ਦੀ ਵਰਤੋਂ ਨਾ ਕਰੋ। ਗਮੀਜ਼ ਸਪਲੀਮੈਂਟ ਦੀ ਵਰਤੋਂ ਨਾ ਕਰੋ, ਕਿਉਂਕਿ ਇਹ ਲੋੜੀਂਦੇ ਪੌਸ਼ਟਿਕ ਤੱਤ ਨਹੀਂ ਪ੍ਰਦਾਨ ਕਰਦੇ। ਕਿਰਪਾ ਕਰਕੇ ਪੂਰਕਾਂ ਬਾਰੇ ਆਨਲਾਈਨ ਵੀਡੀਓ ਦੇਖੋ ਜਾਂ ਹੋਰ ਵੇਰਵਿਆਂ ਲਈ ਰਿਸੋਰਸ ਬੁੱਕ ਦੇ ਪੰਨਾ 56 ਤੇ 58 ਨੂੰ ਦੇਖੋ। ਜੇਕਰ ਤੁਹਾਨੂੰ ਡਿਊਓਡੀਨਲ ਸਵਿਚ ਸਰਜਰੀ ਲਈ ਵਿਚਾਰਿਆ ਜਾ ਰਿਹਾ ਹੈ, ਤਾਂ ਕਿਰਪਾ ਕਰਕੇ ਹੋਰ ਜਾਣਕਾਰੀ ਲਈ ਆਪਣੀ ਅਪਾਇੰਟਮੈਂਟ ਦੇ ਦੌਰਾਨ ਬੈਰੀਐਟ੍ਰਿਕ ਟੀਮ ਨੂੰ ਸੂਚਿਤ ਕਰੋ। ਸਰਜਰੀ ਤੋਂ ਬਾਅਦ ਲਈ ਪ੍ਰੋਟੀਨ ਦੀ ਲੋੜ ਪ੍ਰਤੀ ਦਿਨ ਘੱਟੋ-ਘੱਟ 120 ਗ੍ਰਾਮ ਨਾਲ ਵੱਧ ਹੁੰਦੀ ਹੈ।
SADI ਅਤੇ 2 ਸਟੈਪ DS ਤੋਂ ਗੁਜ਼ਰਨ ਵਾਲੇ ਮਰੀਜ਼ਾਂ ਨੂੰ ਔਰਤਾਂ ਦੇ ਦੋ ਮਲਟੀਵਿਟਾਮਿਨਾਂ, 1800 ਤੋਂ 2400 milligram calcium citrate, vitamin D ਦੇ 2000 IU, vitamin B12 ਦੇ 1000 ਮਾਈਕਰੋਗ੍ਰਾਮ ਤੋਂ ਇਲਾਵਾ vitamin A, vitamin E, vitamin K, vitamin C, iron ਰੋਜ਼ਾਨਾ ਲੈਣ ਦੀ ਲੋੜ ਹੋਵੇਗੀ। ਚੁਣੇ ਗਏ ਮਰੀਜ਼ਾਂ ਨੂੰ ਵਾਧੂ ਜਾਣਕਾਰੀ ਅਤੇ ਸਿੱਖਿਆ ਪ੍ਰਦਾਨ ਕੀਤੀ ਜਾਵੇਗੀ। ਤੁਹਾਡੀ ਖੁਰਾਕ ਅਤੇ ਪਾਚਨ ਕਿਰਿਆ ਵਿੱਚ ਤਬਦੀਲੀਆਂ ਦੇ ਕਾਰਨ ਬੈਰੀਐਟ੍ਰਿਕ ਸਰਜਰੀ ਤੋਂ ਬਾਅਦ ਤੁਹਾਨੂੰ ਪੋਸ਼ਣ ਸੰਬੰਧੀ ਕੁਝ ਆਮ ਸਮੱਸਿਆਵਾਂ ਦਾ ਅਨੁਭਵ ਵੀ ਹੋ ਸਕਦਾ ਹੈ। ਕੁਝ ਉਮੀਦ ਕੀਤੀਆਂ ਜਾਣ ਵਾਲੀਆਂ ਸੰਭਾਵਿਤ ਪੋਸ਼ਣ ਸੰਬੰਧੀ ਸਮੱਸਿਆਵਾਂ ਭੁੱਖ ਦੀ ਕਮੀ ਜਾਂ ਭੁੱਖ ਨਾ ਲੱਗਣਾ, ਗੰਧ ਅਤੇ ਸਵਾਦ ਦੀ ਬਦਲੀ ਹੋਈ ਭਾਵਨਾ, ਵਾਲਾਂ ਦੇ ਝੜਨ ਅਤੇ ਮਾਸਪੇਸ਼ੀਆਂ ਦੇ ਨੁਕਸਾਨ ਦੁਆਰਾ ਦਰਸਾਇਆ ਗਿਆ ਪ੍ਰੋਟੀਨ ਦੀ ਕੁਪੋਸ਼ਣ, ਵਿਟਾਮਿਨ ਖਣਿਜ ਦੀਆਂ ਕਮੀਆਂ, ਮਤਲੀ ਅਤੇ ਉਲਟੀਆਂ, ਪਾਣੀ ਦੀ ਕਮੀ, ਡੀਹਾਈਡਰੇਸ਼ਨ, ਕਬਜ਼, ਭੋਜਨ ਅਸਹਿਣਸ਼ੀਲਤਾਵਾਂ, ਡੰਪਿੰਗ ਸਿੰਡਰੋਮ ਅਤੇ ਭੋਜਨ ਫਸ ਜਾਣਾ ਦਾ ਅਹਿਸਾਸ ਹਨ। ਜੇਕਰ ਤੁਹਾਨੂੰ ਸਰਜਰੀ ਤੋਂ ਬਾਅਦ ਇਹਨਾਂ ਵਿੱਚੋਂ ਕਿਸੇ ਵੀ ਸਮੱਸਿਆ ਲਈ ਹੋਰ ਮਦਦ ਦੀ ਲੋੜ ਹੈ, ਤਾਂ ਇਹ ਯਕੀਨੀ ਬਣਾਓ ਕਿ ਤੁਸੀਂ ਆਪਣੀ ਬੈਰੀਐਟ੍ਰਿਕ ਟੀਮ, ਫੈਮਿਲੀ ਡਾਕਟਰ ਅਤੇ ਫਾਰਮਾਸਿਸਟ ਨਾਲ ਗੱਲ ਕਰਦੇ ਹੋ। ਅਸੀਂ ਭਾਗ ਚੌਥਾ, ਜੀਵਨ ਸ਼ੈਲੀ ਵਿੱਚ ਬੈਰੀਐਟ੍ਰਿਕ ਤਬਦੀਲੀਆਂ ਵਿੱਚ ਇਹਨਾਂ ਆਮ ਪੋਸ਼ਣ ਸੰਬੰਧੀ ਸਮੱਸਿਆਵਾਂ ਦਾ ਪ੍ਰਬੰਧਨ ਕਿਵੇਂ ਕਰਨਾ ਹੈ ਬਾਰੇ ਵਧੇਰੇ ਵਿਸਤਾਰ ਵਿੱਚ ਕਵਰ ਕਰਾਂਗੇ। ਤੁਸੀਂ ਉਹਨਾਂ ਨੂੰ ਕਿਵੇਂ ਪ੍ਰਬੰਧਿਤ ਕਰਨਾ ਹੈ ਬਾਰੇ ਰਣਨੀਤੀਆਂ ਦੀ ਸਮੀਖਿਆ ਕਰਨ ਲਈ ਰਿਸੋਰਸ ਬੁੱਕ ਦੇ ਪੰਨੇ 59 ਤੋਂ 65 ਵੀ ਦੇਖ ਸਕਦੇ ਹੋ। ਡੰਪਿੰਗ ਸਿੰਡਰੋਮ ਇੱਕ ਅਜਿਹੀ ਸਥਿਤੀ ਹੈ ਜੋ ਬੈਰੀਐਟ੍ਰਿਕ ਸਰਜਰੀ ਦੇ 50 ਤੋਂ 70% ਮਰੀਜ਼ਾਂ ਨੂੰ ਹੁੰਦੀ ਹੈ। ਇਹ ਉਹਨਾਂ ਭੋਜਨ ਨੂੰ ਖਾਣ ਨਾਲ ਹੁੰਦੀ ਹੈ ਜਿਨ੍ਹਾਂ ਵਿੱਚ ਮਿਲਾਈ ਗਈ ਖੰਡ ਅਤੇ ਚਰਬੀ ਦੀ ਵਧੇਰੇ ਮਾਤਰਾ ਹੁੰਦੀ ਹੈ। ਉਦਾਹਰਨ ਲਈ ਮਿਠਾਈਆਂ, ਕੈਂਡੀ, ਚਾਕਲੇਟ, ਕੂਕੀਜ਼, ਕੇਕ, ਤਲੇ ਹੋਏ ਭੋਜਨ, ਫਲਾਂ ਦੇ ਜੂਸ ਵਰਗੇ ਮਿੱਠੇ ਪੀਣ ਵਾਲੇ ਪਦਾਰਥ ਆਦਿ। ਇਹ ਬਹੁਤ ਜਲਦੀ ਖਾਣ ਜਾਂ ਇੱਕੋ ਸਮੇਂ 'ਤੇ ਖਾਣ ਅਤੇ ਪੀਣ ਕਾਰਨ ਵੀ ਹੋ ਸਕਦੀ ਹੈ। ਡੰਪਿੰਗ ਸਿੰਡਰੋਮ ਦੇ ਕੁਝ ਲੱਛਣ ਵਿੱਚ ਚੱਕਰ ਆਉਣੇ, ਡਾਵਾਂਡੋਲ ਮਹਿਸੂਸ ਕਰਨਾ, ਪਸੀਨਾ ਆਉਣਾ, ਮਤਲੀ ਤੇ ਉਲਟੀਆਂ, ਦਸਤ, ਦਿਲ ਦੀ ਤੇਜ਼ ਧੜਕਣ ਅਤੇ ਇੱਥੋਂ ਤੱਕ ਕਿ ਘੱਟ ਬਲੱਡ ਸ਼ੂਗਰ ਸ਼ਾਮਲ ਹਨ। ਡੰਪਿੰਗ ਸਿੰਡਰੋਮ ਖਤਰਨਾਕ ਹੋ ਸਕਦਾ ਹੈ ਅਤੇ ਇਸ ਨੂੰ ਵੱਧ ਚਰਬੀ ਅਤੇ ਚੀਨੀ ਵਾਲੇ ਭੋਜਨਾਂ ਤੋਂ ਪਰਹੇਜ਼ ਕਰਕੇ ਰੋਕਿਆ ਜਾ ਸਕਦਾ ਹੈ। ਭੋਜਨ ਅਤੇ ਤਰਲ ਪਦਾਰਥਾਂ ਦੇ ਕੰਟੇਨਰ 'ਤੇ ਪੋਸ਼ਣ ਸੰਬੰਧੀ ਤੱਥਾਂ ਦੇ ਲੇਬਲ ਪੜ੍ਹੋ।
ਅਤੇ ਪ੍ਰਤੀ ਸਰਵਿੰਗ 10 ਗ੍ਰਾਮ ਤੋਂ ਘੱਟ ਚੀਨੀ ਅਤੇ 3 ਗ੍ਰਾਮ ਤੋਂ ਘੱਟ ਚਰਬੀ ਜਾਂ ਪ੍ਰਤੀ ਸਰਵਿੰਗ 5% DV ਤੋਂ ਘੱਟ ਚਰਬੀ ਦਾ ਟੀਚਾ ਰੱਖੋ। ਅਸੀਂ ਡੰਪਿੰਗ ਸਿੰਡਰੋਮ ਦੀ ਵਿਆਖਿਆ ਕਰਨ ਲਈ ਇੱਕ ਵੱਖਰਾ ਵੀਡੀਓ ਬਣਾਇਆ ਹੈ। ਇਸ ਨੂੰ ਰੋਕਣ ਦੇ ਤਰੀਕੇ ਬਾਰੇ ਹੋਰ ਜਾਣਨ ਲਈ ਕਿਰਪਾ ਕਰਕੇ ਉਸ ਨੂੰ ਦੇਖੋ। ਡੰਪਿੰਗ ਸਿੰਡਰੋਮ ਬਾਰੇ ਇਹ ਵੀਡੀਓ ਦੇਖੋ। ਬੈਰੀਐਟ੍ਰਿਕ ਸਰਜਰੀ ਤੋਂ ਬਾਅਦ ਕੁਝ ਭੋਜਨਾਂ ਨੂੰ ਬਰਦਾਸ਼ਤ ਕਰਨਾ ਵੀ ਮੁਸ਼ਕਿਲ ਹੁੰਦਾ ਹੈ। ਰੇਸ਼ੇਦਾਰ ਭੋਜਨ ਅਤੇ ਉਹ ਭੋਜਨ ਜਿਨ੍ਹਾਂ ਦੀ ਬਣਤਰ ਸਖਤ ਹੈ, ਨੂੰ ਹਜ਼ਮ ਕਰਨਾ ਵਧੇਰੇ ਚੁਣੌਤੀਪੂਰਨ ਹੋ ਸਕਦਾ ਹੈ। ਉਹ ਭੋਜਨ ਜਿਨ੍ਹਾਂ ਵਿੱਚ ਚੀਨੀ ਅਤੇ ਚਰਬੀ ਜ਼ਿਆਦਾ ਹੁੰਦੀ ਹੈ ਜਾਂ ਜਿਨ੍ਹਾਂ ਵਿੱਚ ਰਿਫਾਈਨਡ ਸਟਾਰਚ ਹੁੰਦੇ ਹਨ, ਵੀ ਡੰਪਿੰਗ ਸਿੰਡਰੋਮ ਦੇ ਜੋਖਮ ਨੂੰ ਵਧਾ ਸਕਦੇ ਹਨ। ਬੈਰੀਐਟ੍ਰਿਕ ਸਰਜਰੀ ਤੋਂ ਬਾਅਦ ਆਪਣਾ ਭੋਜਨ ਕਿਵੇਂ ਤਿਆਰ ਕਰਨਾ ਹੈ, ਇਹ ਜਾਣਨ ਲਈ ਕਿਰਪਾ ਕਰਕੇ ਰਿਸੋਰਸ ਬੁੱਕ ਪੰਨਾ 52 ਤੋਂ 53 ਵੇਖੋ। ਅਸੀਂ ਭਾਗ 4 ਵਿੱਚ ਜੀਵਨ ਸ਼ੈਲੀ ਵਿੱਚ ਹੋਰ ਤਬਦੀਲੀਆਂ ਨੂੰ ਵੀ ਕਵਰ ਕਰਾਂਗੇ। ਇਹ ਯਕੀਨੀ ਬਣਾਓ ਕਿ ਕਿਰਪਾ ਕਰਕੇ HRH bariatric surgery resource book ਅਤੇ ਆਨਲਾਈਨ ਵੀਡੀਓਜ਼ ਦੀ ਸਮੀਖਿਆ ਕਰੋ ਕਿ ਤੁਸੀਂ ਸਮਝਦੇ ਹੋ ਕਿ ਬੈਰੀਐਟ੍ਰਿਕ ਸਰਜਰੀ ਦੀ ਤਿਆਰੀ ਲਈ ਤੁਸੀਂ ਹੁਣੇ ਜੀਵਨ ਸ਼ੈਲੀ ਵਿੱਚ ਕਿਹੜੀਆਂ ਤਬਦੀਲੀਆਂ ਕਰ ਸਕਦੇ ਹੋ, ਬੈਰੀਐਟ੍ਰਿਕ ਸਰਜਰੀ ਤੋਂ ਬਾਅਦ ਖੁਰਾਕ ਦੇ ਪੜਾਵਾਂ ਨੂੰ ਸਮਝਦੇ ਹੋ, ਜਾਣਦੇ ਹੋ ਕਿ ਤੁਹਾਨੂੰ ਜੀਵਨ ਭਰ ਲਈ ਕਿਹੜੇ ਵਿਟਾਮਿਨ ਅਤੇ ਖਣਿਜ ਪੂਰਕ ਲੈਣੇ ਪੈਣਗੇ, ਜਾਣਦੇ ਹੋ ਕਿ ਬੈਰੀਐਟ੍ਰਿਕ ਸਰਜਰੀ ਤੋਂ ਬਾਅਦ ਤੁਹਾਨੂੰ ਹਰ ਰੋਜ਼ ਕਿੰਨੇ ਪ੍ਰੋਟੀਨ ਦੀ ਲੋੜ ਹੈ ਅਤੇ ਬੈਰੀਐਟ੍ਰਿਕ ਸਰਜਰੀ ਤੋਂ ਬਾਅਦ ਪੀਣ ਲਈ ਇੱਕ ਢੁਕਵਾਂ ਪ੍ਰੋਟੀਨ ਸ਼ੇਕ ਲੱਭਦੇ ਹੋ, ਸਮਝਦੇ ਹੋ ਕਿ ਤੁਹਾਨੂੰ ਕਿਹੜੇ ਭੋਜਨਾਂ ਨੂੰ ਬਰਦਾਸ਼ਤ ਕਰਨ ਲਈ ਮੁਸ਼ਕਲ ਹੋ ਸਕਦੀ ਹੈ, ਬੈਰੀਐਟ੍ਰਿਕ ਸਰਜਰੀ ਤੋਂ ਬਾਅਦ ਦੀਆਂ ਆਮ ਪੌਸ਼ਟਿਕ ਸਮੱਸਿਆਵਾਂ ਨੂੰ ਜਾਣਦੇ ਹੋ। ਉਪਰੋਕਤ ਸਾਰੀ ਜਾਣਕਾਰੀ ਬਾਰੇ ਤੁਹਾਡੇ ਗਿਆਨ ਦਾ ਮੁਲਾਂਕਣ registered dietitian, registered social worker ਅਤੇ ਰਜਿਸਟਰਡ ਨਰਸ ਦੀਆਂ ਅਪੁਆਇੰਟਮੈਂਟਾਂ ਦੇ ਨਾਲ ਸ਼ੁਰੂਆਤੀ ਮੁਲਾਂਕਣ ਵਿੱਚ ਕੀਤਾ ਜਾਵੇਗਾ। ਤੁਸੀਂ ਮਰੀਜ਼ ਜਾਣਕਾਰੀ ਸੈਸ਼ਨ ਦਾ ਤੀਜਾ ਮੋਡਿਊਲ ਪੂਰਾ ਕਰ ਲਿਆ ਹੈ। ਕਿਰਪਾ ਕਰਕੇ ਭਾਗ ਚੌਥਾ, ਜੀਵਨ ਸ਼ੈਲੀ ਵਿੱਚ ਬੈਰੀਐਟ੍ਰਿਕ ਤਬਦੀਲੀਆਂ ਤੱਕ ਅੱਗੇ ਵਧੋ।